ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। 6 ਤਰੀਕ 11ਵਾਂ ਮਹੀਨਾ 2025, ਸੁਲਤਾਨਪੁਰ ਸਾਹਿਬ ਧੰਨ ਗੁਰੂ ਨਾਨਕ ਸਾਹਿਬ ਜੀਆਂ ਦੇ ਪ੍ਰਕਾਸ਼ ਦਿਹਾੜੇ ਦੀ ਖੁਸ਼ੀ ਵਿੱਚ ਸਾਰੇ ਹੀ ਦਲਾਂ ਪੰਥਾਂ ਵੱਲੋਂ ਸਾਧ ਸੰਗਤ ਜੀ ਮਹੱਲਾ ਕੱਢਿਆ ਗਿਆ, ਨਗਰ ਪਰਿਕਰਮਾ ਹੋਈ ਆ। ਤੇ ਇਹ ਆਪਾਂ ਬਾਬਾ ਮੇਜਰ ਸਿੰਘ ਜੀ ਸੋਢੀ ਉਹਨਾਂ ਦੇ ਪੜਾਵਾਂ ਤੇ ਆਏ ਆ ਤੇ ਹੋਰ ਵੀ ਦਲਾਂ ਪੰਥਾਂ ਦੇ ਵਿੱਚ ਡਲੇ ਛਕਦੇ ਰਹੇ ਆ ਸਾਧ ਸੰਗਤ ਜੀ, ਪਰ ਬਾਬਾ ਮੇਜਰ ਸਿੰਘ ਹੁਣਾਂ ਦੇ ਜਿਹੜਾ ਇਹ ਦਲ ਪੰਥ ਨੇ, ਬਾਬਾ ਜੀ ਨੇ ਆਪ ਹਾਜ਼ਰ ਹੋ ਕੇ ਵਿੱਚ, ਐ ਨਹੀਂ ਆ ਵੀ ਕਿਸੇ ਸਿੰਘ ਨੂੰ ਵਰਤਾਰਾ ਨਾ ਆਇਆ ਹੋਵੇ, ਤਿੰਨ ਤਿੰਨ ਚਾਰ ਚਾਰ ਵਰਤਾਰੇ ਤੇ ਹਰ ਸਿੰਘ ਦੀ ਬਾਬਾ ਜੀ ਨਜ਼ਰ ਆਪ ਰੱਖਦੇ ਰਹੇ ਆ, ਕਿਸੇ ਸਿੰਘ ਨੂੰ ਵਾਂਝਾ ਨਹੀਂ ਰਹਿਣ ਦਿੱਤਾ। ਬੜੀ ਇਹ ਮੈਂ ਮਹਾਂਪੁਰਖਾਂ ਦੀ ਵੱਡੀ ਗੱਲ ਵੇਖੀ ਆ ਵੀ ਡਲੇ, ਨਹੀਂ ਤੇ ਆਮ ਹੀ ਦਲਾਂ ਪੰਥਾਂ ਦੇ ਵਿੱਚ ਕਲਯੁੱਗ ਵਰਤਦਾ ਵਾ, ਡੱਬੇ ਭਰ ਭਰ ਕੇ ਦਈ ਜਾਂਦੇ ਆ। ਤੇ ਬਾਬਾ ਜੀ ਦੀ ਬੜੀ ਇਹ ਵੱਡੀ ਕਿਰਪਾ ਮੈਂ ਵੇਖੀ। ਮਹਾਂਪੁਰਖਾਂ ਦਾ ਬਹੁਤ ਵਿਸ਼ਾਲ ਦਿਲ ਆ ਸਾਧ ਸੰਗਤ ਜੀ। ਮਹਾਂਪੁਰਖ ਆਪ ਥਾਲੀਆਂ ਵੰਡਣ ਡਏ ਸੀ ਤੇ ਕੋਈ ਵੀ ਜੇ ਲੇਟ ਆਉਂਦਾ ਸੀ ਤੇ ਉਹਨੂੰ ਆਵਾਜ਼ਾਂ ਮਾਰ ਮਾਰ ਕੇ ਆਪ ਆਂਹਦੇ ਸੀ, ਫਲਾਣਾ ਸਿੰਘ ਇੱਥੇ ਆ, ਇੱਧਰ ਸੱਜ, ਇੱਥੇ ਬਹਿ ਜਾ। ਤੇ ਫਿਰ ਉੱਠ ਕੇ ਆਪ ਗੇੜਾ ਮਾਰਿਆ ਸਾਰੇ। ਤੇ ਬਹੁਤ ਵੱਡੀ ਇਹ ਗੱਲ ਮੈਂ ਵੇਖੀ ਆ, ਵਿਸ਼ਾਲ ਦਿਲ ਆ ਮਹਾਂਪੁਰਖਾਂ ਦਾ। ਸਤਿਗੁਰੂ ਇਸੇ ਤਰ੍ਹਾਂ ਹੀ ਕਿਰਪਾ ਰੱਖਣ, ਇਸੇ ਤਰ੍ਹਾਂ ਹੀ ਸੰਗਤ ਦੀ ਸੇਵਾ ਕਰਦੇ ਰਹਿਣ। ਤੇਰੇ ਤੇਰੇ ਚੌਰੇ ਚੌਰੇ ਵਰਤਾਰੇ, ਮੈਂ ਨਾ ਡਲੇ ਛਕ ਕੇ ਐ ਸੰਤੁਸ਼ਟੀ ਆਈ ਮਨ ਨੂੰ। ਐ ਨਹੀਂ ਆ ਵੀ ਕੋਈ ਸਿੰਘ ਆਵਾਜ਼ਾਂ ਮਾਰਦਾ ਜਾਂ ਰੌਲਾ ਪਾਉਂਦਾ ਵੀ ਇੱਧਰ ਆ ਜਾ, ਇੱਧਰ ਆ ਜਾ ਹੋਵੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।